ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਕੁਝ ਖਾਸ ਗੱਲਬਾਤ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿੱਦਾਂ ਦੇ ਲੋਕਾਂ ਤੋਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਚ ਕੇ ਰਹਿਣਾ ਚਾਹੀਦਾ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਸ਼ਾਂਤੀ ਚਾਹੁੰਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚਲੋ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਕੱਲ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ GK vlogs. ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ, ਉਹ ਸਿੱਖ ਇਤਿਹਾਸ ਦੇ ਬਾਰੇ ਵੀਡੀਓਜ਼ ਪਾਉਂਦੇ ਨੇ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ, ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਦੇਖੋ, ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ, ਤੁਹਾਡੀ ਜ਼ਿੰਦਗੀ 'ਚ, ਸਾਡੀ ਜ਼ਿੰਦਗੀ 'ਚ, ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਕੁਝ ਐਦਾਂ ਦੇ ਲੋਕ ਹੁੰਦੇ ਨੇ ਜੋ ਸਾਨੂੰ ਥੱਲੇ ਸੁੱਟਣਾ ਚਾਹੁੰਦੇ ਨੇ, ਜੋ ਸਾਡੀਆਂ ਲੱਤਾਂ ਖਿੱਚਦੇ ਨੇ, ਸਾਡੇ ਪਿੱਠ ਤੇ ਵਾਰ ਕਰਦੇ ਨੇ, ਜੋ ਸਾਡੀ ਖੁਸ਼ੀ ਦੇ ਵਿੱਚ ਦੁਖੀ ਹੁੰਦੇ ਨੇ ਤੇ ਸਾਡੇ ਦੁੱਖ ਦੇ ਵਿੱਚੋਂ ਖੁਸ਼ ਹੁੰਦੇ ਨੇ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਐਦਾਂ ਦੇ ਲੋਕ ਹੁੰਦੇ ਨੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਜ਼ਿੰਦਗੀ ਜਿਉਂਦੇ ਹੋਏ ਕੁਝ ਲੋਕਾਂ ਤੋਂ ਸਾਨੂੰ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਤੇ ਉਹ ਕਿੱਦਾਂ ਦੇ ਲੋਕ ਹੁੰਦੇ ਆ, ਉਹ ਵੀ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ, ਕਿਉਂਕਿ ਇੱਦਾਂ ਦੇ ਲੋਕਾਂ ਨੂੰ ਮੈਂ ਵੀ ਆਪਣੀ ਜ਼ਿੰਦਗੀ 'ਚ ਬਹੁਤ ਫੇਸ ਕੀਤਾ ਹੈ। ਇਹਨਾਂ ਲੋਕਾਂ ਦੀ ਪਰਖ ਕੀ ਹੁੰਦੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਹਾਡੀ ਜ਼ਿੰਦਗੀ 'ਚ ਵੀ ਇੱਦਾਂ ਦੇ ਲੋਕ ਹੋਣਗੇ, ਕਿਉਂਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ 1, 2, 4 ਇੱਦਾਂ ਦੇ ਹੁੰਦੇ ਹੀ ਹੁੰਦੇ ਨੇ, ਚਾਹੇ ਉਹ ਰਿਸ਼ਤੇਦਾਰੀ 'ਚ ਹੋਣ, ਚਾਹੇ ਉਹ ਪਿੰਡ ਦੇ ਵਿੱਚ ਹੋਣ, ਪਰ ਹੁੰਦੇ ਜ਼ਰੂਰ ਆ। ਸੋ ਇੱਦਾਂ ਦੇ ਲੋਕਾਂ ਤੋਂ ਜੇ ਆਪਾਂ ਆਪਣੇ ਆਪ ਨੂੰ ਬਚਾ ਰੱਖ ਲਈਏ, ਇੱਦਾਂ ਦੇ ਲੋਕਾਂ ਤੋਂ ਆਪਾਂ ਦੂਰੋਂ ਹੀ ਜਿਹੜਾ ਹੈਗਾ ਹੈਲੋ ਹਾਈ ਸਤਿ ਸ਼੍ਰੀ ਅਕਾਲ ਰੱਖੀਏ, ਤਾਂ ਸਾਡੀ ਜ਼ਿੰਦਗੀ ਜਿਹੜੀ ਹੈ ਨਾ, ਸਾਡਾ ਪਰਿਵਾਰ ਹੈ, ਉਹ ਹਮੇਸ਼ਾ ਵੀ ਸੁਖੀ ਰਹਿੰਦਾ। ਕਿਉਂਕਿ ਇੱਦਾਂ ਦੇ ਲੋਕ ਇੱਕ ਦੀਮਕ ਦੀ ਤਰ੍ਹਾਂ ਹੁੰਦੇ ਆ, ਹਨਾ, ਜਿਵੇਂ ਆਪਾਂ ਕਹਿੰਦੇ ਵੀ ਲੱਕੜ ਨੂੰ ਸਿਉਂਕ ਲੱਗ ਜਾਂਦੀ ਹੈ ਤਾਂ ਅੰਦਰੋਂ ਅੰਦਰੋਂ ਖੋਖਲਾ ਕਰ ਦਿੰਦੀ ਹੈ। ਤਾਂ ਇੱਦਾਂ ਦੇ ਲੋਕ ਜਿਹੜਾ ਹੈਗਾ ਉਹ ਤੁਹਾਡੇ ਪਰਿਵਾਰ ਨੂੰ ਅੰਦਰੋਂ ਅੰਦਰ ਖੋਖਲਾ ਕਰ ਦਿੰਦੇ ਨੇ।
ਤੇ ਇਹ ਕਿੱਦਾਂ ਦੇ ਲੋਕ ਹੁੰਦੇ ਨੇ ਜਿਹੜੇ ਤੁਹਾਡੇ ਮੂੰਹ ਤੇ ਆ ਕੇ ਤੁਹਾਨੂੰ ਕਹਿਣ ਵੀ ਤੁਸੀਂ ਬਹੁਤ ਚੰਗੇ ਹੋ, ਠੀਕ ਹੈ, ਤੁਹਾਡੇ ਲੋਕ ਤੁਹਾਡੇ ਮੂੰਹ ਤੇ ਕਹਿਣ ਵੀ ਹਾਂ, ਜੇ ਮੰਨ ਲਓ ਤੁਹਾਡੇ ਨਾਲ ਕੁਝ ਗਲਤ ਹੋਇਆ ਹਨਾ, ਤਾਂ ਤੁਹਾਨੂੰ ਆ ਕੇ ਕਹਿਣਗੇ ਵੀ ਹਾਂਜੀ ਇਹ ਤੁਹਾਡੇ ਨਾਲ ਗਲਤ ਹੋਇਆ। ਪਰ ਇਦਾਂ ਦੇ ਲੋਕ ਫਿਰ ਸਭ ਦੇ ਸਾਹਮਣੇ ਕਹਿਣ ਤੋਂ ਪਰਹੇਜ਼ ਕਰਦੇ ਨੇ, ਉਦੋਂ ਤੁਹਾਡਾ ਸਾਥ ਨਹੀਂ ਦੇ ਸਕਦੇ। ਇੱਕ ਗੱਲ ਯਾਦ ਰੱਖਿਓ, ਆਪਾਂ ਨਾ ਲੋਕ ਅਕਸਰ ਇੱਕ ਚੀਜ਼ ਪਰਖਣ ਦੇ ਵਿੱਚ ਗਲਤੀ ਕਰ ਜਾਂਦੇ ਹਾਂ। ਮੇਰੇ ਦਾਦਾ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ, ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹ ਹਮੇਸ਼ਾ ਕਹਿੰਦੇ ਸੀ ਵੀ ਸੱਚੀ ਸਹੇਲੀ, ਸੱਚਾ ਦੋਸਤ, ਸੱਚਾ ਮਿੱਤਰ, ਸੱਚਾ ਜਿਹੜਾ ਕੋਈ ਆਪਦਾ ਹੋਵੇ, ਉਹ ਕੌਣ ਹੁੰਦਾ ਹੈ? ਉਹ ਨਹੀਂ ਹੁੰਦਾ ਜੋ ਤੁਹਾਡੀ ਗਲਤੀ ਨੂੰ ਢਕੇ, ਜੋ ਤੁਹਾਡੀਆਂ ਗਲਤੀਆਂ ਤੇ ਪਰਦਾ ਪਾਵੇ, ਉਹ ਨਹੀਂ ਹੁੰਦਾ। ਉਹ ਕਹਿੰਦੇ ਉਹ ਹੁੰਦਾ ਹੈ ਜਿਹੜਾ ਤੁਹਾਨੂੰ ਟੋਕੇ, ਤੁਹਾਨੂੰ ਰੋਕੇ ਵੀ ਇੱਥੇ ਤੂੰ ਗਲਤ ਹੈ, ਤੂੰ ਗਲਤ ਕਰ ਰਿਹਾ ਹੈ। ਕਿਉਂ? ਕਿਉਂਕਿ ਉਹਨੂੰ ਤੁਹਾਡੀ ਫਿਕਰ ਹੁੰਦੀ ਆ, ਪਰਵਾਹ ਹੁੰਦੀ ਆ। ਉਹ ਇਨਸਾਨ ਨਹੀਂ ਚਾਹੁੰਦਾ ਵੀ ਤੁਸੀਂ ਕੁਛ ਆਪਦੀ ਜ਼ਿੰਦਗੀ 'ਚ ਕਿਸੇ ਪ੍ਰੋਬਲਮ 'ਚ ਫਸੋ। ਪਰ ਜਿਹੜਾ ਤੁਹਾਨੂੰ ਕਹੇ ਵੀ ਨਹੀਂ ਨਹੀਂ ਤੂੰ ਇੱਦਾਂ ਕਰ ਲੈ, ਜਿਵੇਂ ਹੁਣ ਮੰਨ ਲਓ ਉਦਾਹਰਨ ਦੇ ਤੌਰ ਤੇ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਹਨਾ, ਕਈ ਬੱਚੇ ਹੈਗੇ ਆ, ਆਪਦੇ ਦੋਸਤਾਂ ਨੂੰ ਕਹਿਣਗੇ ਵੀ ਤੂੰ ਆਹ ਨਸ਼ਾ ਕਰ ਲਾ, ਆਹ ਚੀਜ਼ ਖਾ ਲੈ, ਮੈਂ ਕਿਸੇ ਨੂੰ ਨਹੀਂ ਦੱਸਦਾ। ਤਾਂ ਬੱਚੇ ਉਹਨੂੰ ਪਛਾਣਨ 'ਚ ਗਲਤੀ ਕਰ ਲੈਂਦੇ ਆ। ਬੱਚੇ ਸੋਚਦੇ ਵੀ ਇਹ ਮੇਰਾ ਸੱਚਾ ਦੋਸਤ ਹੈ, ਵੀ ਜਿਹੜਾ ਮੇਰਾ ਜਿਹੜਾ ਹੈਗਾ ਪਰਦਾ ਰੱਖਦਾ ਸਾਰਿਆਂ ਤੋਂ। ਨਹੀਂ, ਉਹ ਸੱਚਾ ਨਹੀਂ ਹੁੰਦਾ ਜਿਹੜਾ ਆ ਕੇ ਤੁਹਾਨੂੰ ਇਹ ਕਹੇ ਵੀ ਨਹੀਂ ਇਹ ਚੀਜ਼ ਤੇਰੇ ਲਈ ਗਲਤ ਹੈ, ਅਗਰ ਤੂੰ ਇਹ ਕੀਤੀ ਮੈਂ ਤੇਰੇ ਘਰੇ ਜਾ ਕੇ ਦੱਸ ਦੂੰਗਾ ਵੀ ਤੂੰ ਆਹ ਗਲਤ ਕੰਮ ਕਰਦਾ। ਤੇ ਬੱਚੇ ਉਹਨੂੰ ਆਪਦਾ ਦੁਸ਼ਮਣ ਸਮਝ ਬੈਠਦੇ ਨੇ, ਕਹਿ ਦਿੰਦੇ ਨੇ ਵੀ ਇਹ ਤਾਂ ਮੇਰੀਆਂ ਜਾ ਕੇ ਘਰੇ ਗੱਲਾਂ ਦੱਸਦਾ, ਸ਼ਿਕਾਇਤਾਂ ਕਰਦਾ, ਇਹ ਮੇਰਾ ਦੋਸਤ ਨਹੀਂ ਹੈ। ਪਰ ਅਸਲ 'ਚ ਦੋਸਤ ਉਹੀ ਹੁੰਦਾ ਹੈ, ਤੇ ਉਹ ਨਾ ਸਿਰਫ ਦੋਸਤ ਹੁੰਦਾ, ਉਹ ਹੀਰਾ ਹੁੰਦਾ ਸਾਡੀ ਜ਼ਿੰਦਗੀ ਦਾ। ਉਹ ਇਨਸਾਨ ਇੱਕ ਸਾਡੀ ਜ਼ਿੰਦਗੀ ਦੇ ਵਿੱਚ ਹੀਰੇ ਦੀ ਤਰ੍ਹਾਂ ਹੁੰਦਾ। ਤੇ ਉਹੋ ਜਿਹੇ ਇਨਸਾਨ ਨੂੰ ਕਦੇ ਵੀ ਆਪਣੀ ਜ਼ਿੰਦਗੀ 'ਚ ਜਾਣ ਨਹੀਂ ਦੇਣਾ ਚਾਹੀਦਾ ਜੋ ਆ ਕੇ ਸਾਨੂੰ ਸਾਡੇ ਔਗਣ ਦੱਸੇ ਨਾ ਵੀ ਹਾਂ ਇੱਥੇ ਤੋਂ ਦੇਖੋ ਕਮੀ ਹਰ ਇੱਕ ਇਨਸਾਨ 'ਚ ਹੁੰਦੀ ਹੈ, ਮੇਰੇ 'ਚ, ਤੁਹਾਡੇ ਸਭ 'ਚ, ਕੋਈ ਇਨਸਾਨ ਇੱਦਾਂ ਦੇ ਨਹੀਂ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਕਿਉਂਕਿ ਇਨਸਾਨਾਂ ਦੇ ਵਿੱਚ ਹੀ ਕਮੀ ਹੁੰਦੀ ਹੈ। ਜਿਹਦੇ ਵਿੱਚ ਕਮੀ ਨਹੀਂ ਹੈ ਉਹ ਤਾਂ ਪਰਮਾਤਮਾ ਹੈ, ਤੇ ਆਪਾਂ ਪਰਮਾਤਮਾ ਦਾ ਮੁਕਾਬਲਾ ਤਾਂ ਕਰ ਨਹੀਂ ਸਕਦੇ, ਇਨਸਾਨ ਆ, ਆਪਾਂ ਤੋਂ ਗਲਤੀਆਂ ਵੀ ਹੁੰਦੀਆਂ, ਆਪਣੇ 'ਚ ਕਮੀਆਂ ਵੀ ਨੇ। ਪਰ ਜੇ ਆਪਾਂ ਨੂੰ ਕੋਈ ਆਪਣੀ ਗਲਤੀ ਦੱਸ ਦੇਵੇ ਤੇ ਆਪਾਂ ਨੂੰ ਸਮਝਾਵੇ ਵੀ ਇੱਥੇ ਤੂੰ ਗਲਤ ਇੱਦਾਂ ਕੀਤਾ ਹੈ ਤੇ ਆਹ ਤੇਰੇ ਲਈ ਗਲਤ ਆ, ਸਹੀ ਹੈ, ਤੇ ਆਪਾਂ ਉਹਨੂੰ ਇਹ ਸਮਝਣ ਦੀ ਬਜਾਏ ਵੀ ਇਹ ਬੰਦਾ, ਕਈ ਲੋਕ ਨਾ ਕੀ ਕਰਦੇ ਨੇ, ਗਲਤੀ ਕਰ ਬਹਿੰਦੇ ਨੇ, ਉਸ ਇਨਸਾਨ ਦੇ ਕਈ ਵਾਰੀ ਗਲ ਵੀ ਪੈ ਜਾਂਦੇ ਨੇ ਜਾਂ ਕਹਿੰਦੇ ਤੂੰ ਮੈਨੂੰ ਇੱਦਾਂ ਕਿਵੇਂ ਕਿਹਾ। ਪਰ ਅਸਲ ਦੇ ਵਿੱਚ ਉਸ ਇਨਸਾਨ ਨੂੰ ਤੁਹਾਡੀ ਫਿਕਰ ਹੁੰਦੀ ਆ, ਉਹ ਇਨਸਾਨ ਇੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲਿਆਉਣ ਦਾ ਇੱਕ ਅਹਿਮ ਜ਼ਰੀਆ ਹੁੰਦਾ, ਜੋ ਤੁਹਾਨੂੰ ਆਉਣ ਵਾਲੀ ਕਈ ਮੁਸ਼ਕਲਾਂ ਤੋਂ ਬਚਾ ਸਕਦਾ।
ਠੀਕ ਹੈ ਜੀ। ਤੇ ਸਾਨੂੰ ਇਦਾਂ ਦੇ ਲੋਕਾਂ ਨੂੰ ਪਰਖਣਾ ਚਾਹੀਦਾ ਤੇ ਆਪਦੀ ਜ਼ਿੰਦਗੀ ਵਿੱਚ ਇਦਾਂ ਦੇ ਲੋਕਾਂ ਨੂੰ ਜੋੜ ਕੇ ਰੱਖਣਾ ਚਾਹੀਦਾ। ਤੇ ਜਿਹੜੇ ਲੋਕ ਤੁਹਾਡੇ ਮੂੰਹ ਤੇ ਤੁਹਾਨੂੰ ਕਹਿਣ ਵੀ ਨਹੀਂ ਜੀ ਤੁਸੀਂ ਤਾਂ ਬਹੁਤ ਚੰਗੇ ਹੋ ਤੇ ਫਲਾਨੇ ਬੰਦੇ ਨੇ ਤੁਹਾਡੇ ਨਾਲ ਗਲਤ ਕੀਤਾ, ਤੇ ਉਹਦੇ ਮੂੰਹ ਤੇ ਜਾ ਕੇ ਕਹਿਣ ਵੀ ਹਾਂਜੀ ਤੁਸੀਂ ਬਹੁਤ ਚੰਗੇ ਹੋ, ਉਹਨੇ ਤੁਹਾਡੇ ਨਾਲ ਇਦਾਂ ਗਲਤ ਕੀਤਾ, ਤੇ ਜੇ ਉਸ ਇਨਸਾਨ ਨੂੰ ਪਰਖਣਾ ਨਾ ਤਾਂ ਉਹਨੂੰ ਹਮੇਸ਼ਾ ਕਹੋ ਵੀ ਜੇ ਅਸੀਂ ਵਾਕਈ ਤੁਹਾਡੀ ਨਜ਼ਰ 'ਚ ਅਗਰ ਉਹ ਗਲਤ ਹੈ ਤਾਂ ਫਿਰ ਤੁਸੀਂ ਪਲੀਜ਼ ਕਹੋ ਉਹਨਾਂ ਨੂੰ, ਹੈ ਨਾ, ਫੇਸ ਟੂ ਫੇਸ ਆ ਕੇ ਗੱਲ ਕਰੋ। ਤੇ ਜੇ ਬੰਦਾ ਉਦੋਂ ਗੁਰਹੇਜ਼ ਕਰੇ ਨਾ ਕਹਿਣ ਤੋਂ, ਜਾਂ ਉਹ ਕਹੇ ਨਹੀਂ ਜੀ ਮੈਂ ਨਹੀਂ ਕਹਿ ਸਕਦਾ ਜਾਂ ਇੱਦਾਂ ਦਾ ਕੋਈ ਬਹਾਨਾ ਲਾਵੇ, ਤਾਂ ਸਮਝ ਲਓ ਉਹ ਬੰਦਾ, ਕਹਿੰਦੇ ਹੁੰਦੇ ਨਾ ਵੀ ਦੋ ਨਾਵਾਂ 'ਚ ਪੈਰ ਰੱਖਣ ਵਾਲਾ ਉਹ ਹੁੰਦਾ ਜਿਹਦਾ ਇੱਕ ਪੈਰ ਇੱਧਰ ਵੀ ਹੁੰਦਾ ਤੇ ਇੱਕ ਇੱਧਰ ਵੀ ਹੁੰਦਾ। ਤੇ ਇਦਾਂ ਦੇ ਲੋਕ ਜਿਹੜੇ ਹੁੰਦੇ ਨੇ ਉਹ ਅਕਸਰ ਮਸਲਿਆਂ ਨੂੰ ਸੁਲਝਾਉਣ ਦੀ ਬਜਾਏ ਹੋਰ ਉਲਝਾ ਦਿੰਦੇ ਨੇ, ਹੋਰ ਹੋਰ ਮੁਸੀਬਤਾਂ ਖੜ੍ਹੀਆਂ ਕਰ ਦਿੰਦੇ ਨੇ। ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਵੀ ਅਸੀਂ, ਮੇਰੇ ਹਸਬੈਂਡ ਥੋੜ੍ਹੇ ਜਿਹੇ ਨਰਮ ਨੇ, ਮਤਲਬ ਕਿ ਨਰਮ ਮਤਲਬ ਵੀ ਉਹ ਨਾ ਮਾੜੇ ਬੰਦੇ ਨੂੰ ਵੀ ਐ ਉਹਦਾ ਵੀ ਤਰਸ ਖਾ ਕੇ ਮਤਲਬ ਕਹਿਣਗੇ ਵੀ ਨਹੀਂ ਨਹੀਂ ਚਲੋ ਕੋਈ ਗੱਲ ਨਹੀਂ। ਪਰ ਮੈਂ ਕਹਿੰਦੀ ਹਾਂ ਵੀ ਸ਼ਰੀਫੀਅਤ, ਕਿਉਂਕਿ ਮੇਰੇ ਦਾਦਾ ਜੀ ਨੇ ਮੈਨੂੰ ਇੱਕ ਗੱਲ ਹੋਰ ਸਮਝਾਈ ਸੀ, ਤੇ ਕਿਉਂਕਿ ਦੇਖੋ ਜੀ ਮੇਰੇ ਨਾ ਪਾਪਾ ਜਦੋਂ ਮੈਂ ਛੋਟੀ ਸੀ ਉਹ ਡੈਥ ਹੋ ਗਈ ਸੀ, ਤਾਂ ਉਹਨਾਂ ਨੇ ਹਮੇਸ਼ਾ ਸਾਨੂੰ ਜ਼ਿੰਦਗੀ ਨੂੰ ਪਰਖਣ ਦਾ, ਜ਼ਿੰਦਗੀ ਨੂੰ ਦੇਖਣ ਦਾ, ਲੋਕਾਂ ਨੂੰ ਪਰਖਣ ਦਾ, ਲੋਕਾਂ ਨੂੰ ਦੇਖਣ ਦਾ ਨਜ਼ਰੀਆ, ਦੁਨੀਆ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਸਾਨੂੰ ਹਮੇਸ਼ਾ ਟਾਈਮ ਟੂ ਟਾਈਮ ਮੈਨੂੰ ਤੇ ਮੇਰੇ ਬ੍ਰਦਰ ਨੂੰ ਹਮੇਸ਼ਾ ਸਮਝਾਉਂਦੇ ਰਹਿੰਦੇ ਸੀ। ਉਹ ਕਹਿੰਦੇ ਸੀ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਨਹੀਂ ਰਹਿਣਾ। ਤੇ ਸਾਡੇ ਲਈ ਜੀ ਪਿਓ ਵੀ ਉਹੀ ਸੀ, ਸਾਡੇ ਲਈ ਦਾਦਾ ਜੀ ਵੀ ਉਹੀ ਸੀ। ਤੇ ਉਹਨਾਂ ਨੇ ਸਾਨੂੰ ਜ਼ਿੰਦਗੀ ਨੂੰ ਇੱਕ ਦੇਖਣ ਦਾ ਜਿਹੜਾ ਸਾਡਾ ਨਜ਼ਰੀਆ ਉਹ ਉਹਨਾਂ ਦੀ ਦੇਣ ਹੈ, ਜਿਹੜਾ ਅਸੀਂ ਅੱਜ ਦੇ ਟਾਈਮ ਦੇ ਵਿੱਚ ਮੈਂ ਅਗਰ ਗੱਲ ਕਰਾਂ ਵੀ ਅਸੀਂ ਮੁਸ਼ਕਿਲ ਟਾਈਮ 'ਚੋਂ ਵੀ ਅਗਰ ਨਿਕਲੇ ਹਾਂ ਤਾਂ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤਾਂ ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਵੀ ਹਰ ਗੱਲ ਨੂੰ ਚੁੱਪ ਕਰਕੇ ਸਹਿਣਾ ਵੀ ਗਲਤ ਹੈ, ਹਰ ਜਗ੍ਹਾ ਚੁੱਪ ਰਹਿਣਾ ਵੀ ਗਲਤ ਹੈ, ਹਰ ਜਗ੍ਹਾ ਅਗਰ ਬੋਲਣਾ ਗਲਤ ਹੈ ਤਾਂ ਹਰ ਜਗ੍ਹਾ ਚੁੱਪ ਰਹਿਣ ਦੀ ਵੀ ਲੋੜ ਨਹੀਂ ਹੁੰਦੀ, ਕਈ ਜਗ੍ਹਾ ਸਾਨੂੰ ਬੋਲ ਕੇ ਜਵਾਬ ਦੇਣ ਦੀ ਵੀ ਜ਼ਰੂਰਤ ਹੁੰਦੀ ਹੈ। ਸੋ ਮੈਂ ਇਹਨਾਂ ਨੂੰ ਹਮੇਸ਼ਾ ਕਹਿੰਦੀ ਹੁੰਦੀ ਵੀ ਇੱਦਾਂ ਦੇ ਲੋਕਾਂ ਤੋਂ ਬਚ ਕੇ, ਇੱਦਾਂ ਦੇ ਲੋਕ ਜਿਹੜੇ ਹੁੰਦੇ ਨੇ ਇਹ ਕਹਿੰਦੇ ਹੁੰਦੇ ਨਾ ਜਿਵੇਂ ਇੱਕ ਕਹਿੰਦੇ ਹੁੰਦੇ ਘਰ ਵਿੱਚ ਸੱਪ ਪਾਲਿਆ ਹੋਇਆ ਉਹਨੂੰ ਦੁੱਧ ਪਿਲਾ ਰਹੇ ਨੇ, ਹੈ ਨਾ, ਇੱਦਾਂ ਦੇ ਲੋਕ ਇੱਦਾਂ ਦੀ ਫਿਤਰਤ ਰੱਖਦੇ ਨੇ। ਇਹਨਾਂ ਨੇ ਜਦ ਮੌਕਾ ਮਿਲਿਆ, ਜਿਵੇਂ ਇੱਕ ਉਦਾਹਰਣ ਦਿੰਦੀ ਹਾਂ ਮੈਂ ਤੁਹਾਨੂੰ, ਇੱਕ ਨਾ ਹੰਸ ਹੁੰਦਾ ਨਾ ਚਿੱਟੇ ਰੰਗ ਦਾ, ਤੇ ਉਹ ਲੰਘ ਰਿਹਾ ਸੀ ਤੇ ਇੱਕ ਨਾ ਕੇਕੜਾ, ਕੇਕੜਾ ਨਹੀਂ ਸੌਰੀ ਬਿੱਛੂ ਸੀਗਾ, ਤੇ ਉਹ ਬਿੱਛੂ ਨੇ ਨਾ ਉਹ ਪਾਣੀ ਵਾਲਾ ਜਿਹੜਾ ਸੀਗਾ ਉਹ ਛੋਟਾ ਜਿਹਾ ਜਿਵੇਂ ਆਪਾਂ ਸੂਆ ਕਹਿੰਦੇ ਨੇ ਉਹਨੂੰ ਪਾਰ ਕਰਨਾ ਸੀ।
ਤੇ ਉਹਨੇ ਜਿਹੜਾ ਹੰਸ ਸੀਗਾ, ਮਤਲਬ ਉਹਨੇ ਕੀ ਕੀਤਾ, ਉਹਨੂੰ ਕਹਿੰਦਾ ਵੀ ਮੈਂ ਤੈਨੂੰ ਪਾਰ ਤਾਂ ਕਰਾ ਦੂੰਗਾ। ਉਹਨੇ ਉਹਨੂੰ ਕਿਹਾ ਸੀ ਵੀ ਤੂੰ ਮੈਨੂੰ ਹਨਾ ਵੀ ਪਾਰ ਕਰਾ ਦੇ ਪਾਣੀ ਤੋਂ, ਵੀ ਮੈਂ ਲੰਘ ਨਹੀਂ ਸਕਦਾ। ਉਹ ਕਹਿੰਦਾ ਮੈਂ ਤੈਨੂੰ ਪਾਰ ਤਾਂ ਕਰਾ ਦੂੰ, ਪਰ ਤੂੰ ਮੈਨੂੰ ਵਾਅਦਾ ਕਰ, ਤੂੰ ਮੈਨੂੰ ਡੱਸੇਗਾ ਨਹੀਂ, ਕਿਉਂਕਿ ਬਿੱਛੂ ਤੁਹਾਨੂੰ ਪਤਾ ਡੰਗ ਮਾਰਦਾ ਹਨਾ। ਤਾਂ ਉਹ ਕਹਿੰਦਾ ਠੀਕ ਹੈ ਵੀ ਮੈਂ ਤੈਨੂੰ ਡੰਗੂਗਾ ਨਹੀਂ, ਤੂੰ ਮੈਨੂੰ ਪਾਰ ਕਰਾ ਦੇ। ਤੇ ਉਹਨੇ ਨਾ ਇੱਕ ਮਤਲਬ ਕਿ ਲੱਕੜੀ ਦਾ ਟੋਟਾ ਲੈ ਲਿਆ ਤੇ ਜਿਹੜਾ ਬਿੱਛੂ ਸੀ ਉਹਨੇ ਉਹਨੂੰ ਫੜ ਲਿਆ ਤੇ ਦੂਜੇ ਪਾਸੇ ਜਿਹੜਾ ਹੰਸ ਸੀਗਾ ਉਹਨੇ ਮਤਲਬ ਉਹਨੂੰ ਆਪਣੇ ਪੰਜਿਆਂ ਦੇ ਵਿੱਚ ਦੋਨੋਂ ਪਾਸੇ ਡੰਡੀ ਨੂੰ ਫੜ ਲਿਆ ਤੇ ਉੱਡਣਾ ਸ਼ੁਰੂ ਕਰ ਦਿੱਤਾ ਤੇ ਉਹਨੂੰ ਪਾਰ ਕਰਾ ਦਿੱਤਾ। ਜਦੋਂ ਪਾਰ ਕਰਾ ਕੇ ਨਾ ਉਹ ਬਿੱਛੂ ਨੂੰ ਥੱਲੇ ਉਤਾਰਨ ਲੱਗਿਆ ਤਾਂ ਬਿੱਛੂ ਨੇ ਉਹਨੂੰ ਡੰਗ ਮਾਰ ਦਿੱਤਾ। ਤਾਂ ਉਹਨੇ ਹੰਸ ਨੇ ਪੁੱਛਿਆ, ਕਹਿੰਦਾ ਵੀ ਤੂੰ ਤਾਂ ਮੈਨੂੰ ਵਾਅਦਾ ਕੀਤਾ ਸੀ। ਤਾਂ ਬਿੱਛੂ ਕਹਿੰਦਾ ਕੀ ਕਰਾਂ, ਇਹ ਮੇਰੀ ਫਿਤਰਤ ਹੈ, ਮੈਂ ਆਪਣੀ ਫਿਤਰਤ ਨਹੀਂ ਛੱਡ ਸਕਦਾ ਤੇ ਮੈਂ ਆਪਦੀ ਫਿਤਰਤ ਤੋਂ ਮਜਬੂਰ ਹਾਂ। ਕੁਛ ਇੱਦਾਂ ਦੇ ਲੋਕ ਹੁੰਦੇ ਆ ਸਾਡੀ ਜ਼ਿੰਦਗੀ ਤੇ ਜਿਹੜੀ ਆਪਦੀ ਫਿਤਰਤ ਤੋਂ ਮਜਬੂਰ ਹੁੰਦੇ ਨੇ ਵੀ ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਣਾ ਉਹ ਕਿਸੇ ਦਾ ਵੀ ਭਲਾ ਨਹੀਂ ਸੋਚ ਸਕਦੇ, ਉਹ ਕਿਸੇ ਦਾ ਵੀ ਚੰਗਾ ਨਹੀਂ ਸੋਚਦਾ। ਉਹਨਾਂ ਦਾ ਕੰਮ ਹੈ ਹਰ ਇੱਕ ਨੂੰ ਠੱਗੀ ਲਾਉਣੀ, ਹਰ ਇੱਕ ਦਾ ਮਾੜਾ ਸੋਚਣਾ, ਹਰ ਇੱਕ ਜਗ੍ਹਾ ਆਪਣਾ ਮਤਲਬ ਸੋਚਣਾ। ਤੇ ਇੱਦਾਂ ਦੇ ਲੋਕਾਂ ਨੂੰ ਪਰਖਣਾ ਚਾਹੀਦਾ, ਇੱਦਾਂ ਦੇ ਲੋਕਾਂ ਨੂੰ ਓਬਜ਼ਰਵ ਕਰੋ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੇ ਗਲ ਪੈ ਜਾਓ ਜਾਂ ਲੜੋ, ਬਟ ਉਹਨਾਂ ਲੋਕਾਂ ਤੋਂ ਚੌਕਸ ਰਹੋ, ਚੁਕੰਨੇ ਰਹੋ, ਠੀਕ ਹੈ ਜੀ। ਤੇ ਜਿਹੜਾ ਬੰਦਾ ਨਾ ਬਿਨ ਮਤਲਬ ਤੋਂ ਤੁਹਾਡੇ ਨਾਲ ਖੜਾ ਹੈ, ਮਾੜੇ ਵਕਤ ਵਿੱਚ ਤੁਹਾਡੇ ਨਾਲ ਖੜਾ ਹੈ। ਅੱਛਾ, ਇੱਕ ਚੀਜ਼ ਹੋਰ, ਬਾਣੀ ਦੇ ਵਿੱਚ ਵੀ ਆਪਾਂ ਨੂੰ ਮਹਾਰਾਜ ਜੀ ਨੇ ਕਿਹਾ ਵੀ ਤੇਰੇ ਚੰਗੇ ਵਕਤ ਵਿੱਚ ਤਾਂ ਤੇਰੇ ਸਾਰੇ ਸਾਥ ਦੇਣਗੇ, ਪਰ ਤੇਰੇ ਮਾੜੇ ਵਕਤ ਵਿੱਚ ਕੋਈ ਨਹੀਂ ਖੜੇਗਾ। ਤੇ ਪਰਖ ਉਦੋਂ ਹੀ ਹੁੰਦੀ ਹੈ ਵੀ ਕੌਣ ਆਪਣਾ ਕੌਣ ਬੇਗਾਨਾ ਹੈ, ਜਦੋਂ ਆਪਣੇ ਤੇ ਵਕਤ ਪੈਂਦਾ ਹੈ, ਮੁਸੀਬਤ ਪੈਂਦੀ ਹੈ, ਫਿਰ ਉਦੋਂ ਕੌਣ ਖੜਦਾ ਹੈ ਤੇ ਕੌਣ ਸਭ ਤੋਂ ਪਹਿਲਾਂ ਭੱਜਦਾ ਹੈ, ਇਹ ਪਰਖ ਉਸੇ ਸਮੇਂ ਹੁੰਦੀ ਹੈ। ਹਰ ਜਗ੍ਹਾ ਪੈਸਾ ਕੰਮ ਨਹੀਂ ਆਉਂਦਾ। ਪੈਸਾ ਸਾਡੀ ਜ਼ਿੰਦਗੀ ਦੀ ਆਪਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਕੁਛ ਹੈ ਜਿਹੜਾ ਪੈਸੇ ਤੇ ਡਿਪੈਂਡ ਕਰਦਾ, ਪਰ ਪੈਸਾ ਸਭ ਕੁਛ ਨਹੀਂ ਹੁੰਦਾ। ਕਈ ਜਗ੍ਹਾ ਕਿਸੇ ਦੀ ਮੈਂਟਲੀ ਸਪੋਰਟ, ਕਿਸੇ ਦਾ ਇਹ ਕਹਿਣਾ ਵੀ ਟੈਨਸ਼ਨ ਨਾ ਕਰ, ਮੈਂ ਹੈਗਾ ਤੇਰੇ ਨਾਲ, ਇਹ ਬਹੁਤ ਵੱਡੀ ਮਾਇਨੇ ਰੱਖਦਾ ਗੱਲ, ਕਿਉਂਕਿ ਉਹ ਇਨਸਾਨ ਤੁਹਾਡੇ ਵੱਡੇ ਤੋਂ ਵੱਡੇ ਦੁੱਖ 'ਚ ਤੁਹਾਡੇ ਨਾਲ ਖੜੂਗਾ। ਤੇ ਇੱਦਾਂ ਦੇ ਲੋਕਾਂ ਨੂੰ ਕਦੇ ਵੀ ਆਪਣੀ ਜ਼ਿੰਦਗੀ 'ਚੋਂ ਜਾਣ ਨਾ ਦੇਵੋ। ਜੇ ਕੋਈ ਨਾਰਾਜ਼ਗੀ ਹੈ, ਗੁੱਸਾ ਗਿਲਾ ਹੈ, ਉਸ ਚੀਜ਼ ਨੂੰ ਸੁਲਝਾ ਦਿਓ। ਪਰ ਜੇ ਕੋਈ ਜਿਵੇਂ ਬਾਕੀ ਦੇ ਜਿਹੜੀ ਮੈਂ ਤੁਹਾਨੂੰ ਦੱਸੀਆਂ ਨਿਸ਼ਾਨੀਆਂ ਇੱਦਾਂ ਦੇ ਲੋਕ ਨੇ, ਤਾਂ ਉੱਦਾਂ ਦੇ ਲੋਕਾਂ ਨੂੰ ਤਾਂ ਆਪਣੀ ਜ਼ਿੰਦਗੀ ਤੋਂ ਪਰੇ ਰੱਖੋ, ਬਿਹਤਰ ਹੈ, ਕਿਉਂਕਿ ਇੱਦਾਂ ਦੇ ਲੋਕ ਸਿਰਫ ਤੁਹਾਡੇ ਤੋਂ ਮਤਲਬ ਖੱਟਣ ਦੇ ਲਈ ਤੁਹਾਡੇ ਨਾਲ ਆਉਂਦੇ ਨੇ। ਕਦੇ ਉਹ ਤੁਹਾਡੇ ਦੁੱਖ ਦੇ ਵਿੱਚ ਵੀ ਤੁਹਾਡਾ ਨਾਲ ਸਾਥ ਨਹੀਂ ਖੜ੍ਹ ਸਕਦੇ। ਉਹ ਉਦੋਂ ਹੀ ਖੜ੍ਹਨਗੇ ਜਦੋਂ ਤੁਸੀਂ ਖੁਸ਼ ਹੋ, ਤੁਹਾਡੇ ਕੋਲੇ ਪੈਸਾ ਹੈ, ਜਦੋਂ ਤੁਸੀਂ ਫਾਈਨੈਂਸ਼ੀਅਲੀ ਵੀ ਤੁਸੀਂ ਸਟਰੋਂਗ ਹੋ, ਤੁਸੀਂ ਸਰੀਰਕ ਤੌਰ 'ਤੇ ਵੀ ਸਟਰੋਂਗ ਹੋ, ਮੈਂਟਲੀ ਤੌਰ 'ਤੇ ਵੀ ਸਟਰੋਂਗ ਹੋ, ਉਦੋਂ ਤਾਂ ਉਹ ਤੁਹਾਡੇ ਨਾਲ ਖੜ੍ਹਨਗੇ। ਕਹਿੰਦੇ ਹੁੰਦੇ ਨਾ, ਇੱਕ ਗਾਣਾ ਸ਼ਾਇਦ ਤੁਸੀਂ ਵੀ ਸੁਣਿਆ ਹੋਣਾ, ਅਸੀਂ ਉਹਨਾਂ 'ਚੋਂ ਨਹੀਂ ਹੈਗੇ ਜਿਹੜੇ, ਪਤਾ ਨਹੀਂ ਕੁਛ ਇੱਦਾਂ ਦਾ ਸੀਗਾ, ਮੇਰੇ ਹੁਣ ਮਾਈਂਡ 'ਚ ਨਹੀਂ ਹੈ, ਵੀ ਨਾਲ ਬਹਿੰਦੇ ਜਿਹੜੇ ਨਾਲ ਖੜ੍ਹਦੇ ਅਸੀਂ ਉਹਨਾਂ 'ਚੋਂ ਆ। ਮਤਲਬ ਜਿਹੜੇ ਤੁਹਾਡੇ ਨਾਲ ਬਹਿ ਕੇ ਖਾਣ ਪੀਣ, ਉਹ ਦੋਸਤ ਨਹੀਂ ਹੁੰਦੇ। ਦੋਸਤ ਤੁਹਾਡੇ ਆਪਣੇ ਉਹ ਹੁੰਦੇ ਨੇ ਜੋ ਤੁਹਾਡੇ ਔਖੇ ਟਾਈਮ ਦੇ ਵਿੱਚ ਖੜ੍ਹਨ ਵੀ ਤੁਹਾਡੇ ਨਾਲ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।